ਉਹ ਕੰਜਰ ਦੇ ਬੁੜੀਆਂ ਨਾਲ ਨਹੀਂ ਲੜਦੇ ਹੁੰਦੇ। ਕੀ ਕੱਢੋਗੇ ਲੜ ਕੇ ਮਰ ਜਾਓਗੇ।
ਤੈਨੂੰ ਨਹੀਂ ਪਤਾ ਹੈ ਬਾਹਲੀ ਸੜੀ ਆ।
ਕੀ ਛੜੀ ਆ? ਆ ਜਾ ਉੱਥੇ ਮੇਰੇ ਕੋਲੇ ਬਹਿ ਜਾ।
ਹੈ ਇਹ ਤਾਂ ਹੈ ਨਹੀਂ ਕਿਸੇ ਕੰਮ ਦੀ ਐ। ਇਹਨੇ ਪਹਿਲਾਂ ਇਹਨੇ ਕੰਡੇ ਬੀਜੇ ਨੇ।
ਕੋਈ ਨਹੀਂ, ਇਹਦਾ ਸਿਆਣੀ ਆ।
ਪਤਾ ਨਹੀਂ ਚੱਜ ਦੇ ਘਰਾਣੇ ਦੀ ਲੈ ਲੈਂਦੀ ਉਹ ਹੁਣ ਆਹ ਨਾਲੇ ਆਪ ਚੁੱਪ ਕਰਕੇ ਖੜੀ ਉਹਨੇ ਮੈਨੂੰ ਦੁਖੀ ਕਰਦੀ ਆ।
ਕੋਈ ਨਹੀਂ, ਆ ਜਾ ਉੱਥੇ ਮੇਰੇ ਕੋਲੇ ਬਹਿ ਜਾ।
ਆ ਕੋਈ ਗੱਲ ਨੀ, ਮੈਂ ਖੇਤ ਜਾਣਾ ਆ, ਮਾਤਾ ਨੂੰ ਲੈ ਜਾ।
ਭਾਈ ਜਿੰਨਾ ਸਾਡੇ ਮੈਂ ਤਾਂ ਉਹਦੇ ਲਾਂਭਾ ਦੇ ਕੇ ਆਉਣੀ ਆ, ਜਿੰਨਾ ਕਲੇਸ਼ ਪਾਉਂਦੀ ਆ ਸਾਡੇ ਆਹ ਕਿਰਨਾਂ ਪਵਾਉਂਦੀ ਐ। ਮੈਂ ਤਾਂ ਉਹਨਾਂ ਦੇ ਘਰੇ ਅਲਾਂਬਾ ਬਸ ਅਲਾਂ- ਨਾ ਅਲਾਂਬਾ ਦੇ ਕੇ ਆਉਣੀ ਆ ਮੈਂ ਤਾਂ ਭਾਈ ਸਾਡੇ ਉਹਨੇ ਅੱਗ ਮਚਾ ਰੱਖੀ ਆ ਘਰੇ ਕਿਰਨਾਂ ਨੇ।
ਉਹ ਮਾਈਏ ਕਾਹਦਾ ਲਾਂਬਾ? ਤੂੰ ਘਰੇ ਬਹਿ ਜਾ ਝੜ ਮੀਂਹ ਪਈ ਜਾਂਦਾ। ਚੰਗਾ।
ਉਹ ਫਿਰਦਾ ਬੱਬੀ, ਕਰਦੇ ਆ ਮੈਂ ਉਹਦੇ ਨਾਲ ਗੱਲ ਜਾ ਕੇ। ਲੈ ਪੁੱਤ,
ਹਾਂ ਤਾਈ।
ਮੈਂ ਤੈਨੂੰ ਇੱਕ ਲਾਂਭਾ ਦੇਣ ਆਈ ਆਂ।
ਹਾਂ ਦੱਸ ਤਾਈ।
ਜੇ ਮੇਰੇ ਪੁੱਤ ਨੂੰ ਕੋਈ ਰਿਸ਼ਤਾ ਬਣਦਾ ਹੈ, ਹੈ ਸੋਨੂੰ ਕੀ ਦੁੱਖ ਹੈ?
ਹਾਂ ਤਾਈ। ਸਾਨੂੰ ਤਾਂ ਕੀ ਦੁੱਖ ਆ ਤਾਈ, ਜੇ ਕਿਸੇ ਦਾ ਘਰ ਵੱਜੂ ਫਾਇਦੀ ਆਪਾਂ ਦਾ।
ਹਾਂ, ਤੇ ਪੁੱਤ ਉਹ ਤਾਂ ਨਾ ਜੱਜ ਕੇ ਤੇਰੇ ਘਰ ਵਾਲੀ ਜੱਜ ਕੇ ਭਾਨੀ ਮਾਰਦੀ ਆ। ਹੁਣ ਮੈਂ ਕਿਹੜੇ ਖੂਹ ਚ ਡਿੱਗਾ?
ਕਿਹਦੇ ਕੋਲ ਮਾਰੀ ਆ ਤਾਈ?
ਬਾਈ ਬਾਈ ਦੇ ਦਿੰਦੇ ਪੁੱਤ, ਮੈਂ ਕੀ ਕਰਾਂ?
ਤਾਈ ਤਾਈ ਰੋ ਨਾ ਤੇ ਲੰਬ ਫਿਰ ਮੈਂ। ਕਿਹਦੇ ਕੋਲੇ ਮਾਰਿਆ ਤਾਈ?
ਮੈਂ ਤਾਂ ਮਜ਼ਾਕ ਕਰਕੇ ਮਿਲ ਲੈਂਦੇ ਸੀ।
ਤਾਈ ਕਿਹਦੇ ਕੋਲੇ ਮਾਰੀ ਇਹਨੇ?
ਸਾਰਿਆਂ ਕੋਲ ਹੀ ਮਾਰਦੀ ਆ ਭਾਨੀ ਪੁੱਤ, ਮੇਰੇ ਕੋਲ ਕਹਿੰਦੀ ਆ ਤੇ ਆਏ ਵਾਹ।
ਕੋਈ ਨਾ ਤਾਈ, ਮੈਨੂੰ ਵੀਰਾ ਉਹ ਤੀਵੀਂ ਨੇ ਤਾਂ ਤਾਈ ਮੈਂ ਤਪਾ ਛੱਡਿਆ ਆ। ਗਾਂ ਹੁਣ ਸੂਈ ਆ, ਮੈਂ ਕਿਹਾ ਗਾਂ ਦੀ ਨਿਗਾਹ ਰੱਖ ਲੈ, ਇਹੋ ਜਿਹੇ ਕੰਮਾਂ ਦਾ ਵਿਹਲੀ ਹੈਗੀ ਤੇ ਹੋਰ ਤਾਂ ਉਹਦੇ ਕੋਲ ਧੰਦਾ ਨਹੀਂ ਕੋਈ, ਉਹਦੇ ਵਰਗੇ ਉਹਦੇ।
ਚੰਗਾ ਪੁੱਤ, ਤੂੰ ਤੂੰ ਸਮਝਾ ਦੇ।
ਤੂੰ ਜਾ ਤਾਈ, ਕੋਈ ਨਾ ਮੈਂ ਕਰਦਾ ਅੱਜ ਰਿਹਾ ਗੱਲ, ਬਥੇਰੀ ਕੁੱਟੀ ਆ ਤਾਈ ਪਹਿਲਾਂ ਵੀ ਮੈਂ। ਇਹ ਤੀਵੀਂ ਨੇ ਲਹੂ ਪੀ ਲਿਆ ਮੇਰਾ, ਇਹਦੇ ਸਾਲੇ ਦੀ ਇਹ ਕਿੱਥੇ ਬਾਂਹ ਪਿਆ ਇਹਦੇ ਨਾਲ। ਇਹ ਕੰਮ ਜਾ ਕੇ ਕੋਈ ਨਾ ਤਾਈ, ਤੂੰ ਜਾ। ਆ ਮੈਂ ਗਾਂ ਸੂਰੀ ਹੈ, ਘਰੇ ਨਿਗਾਹ ਰੱਖ ਲਈ, ਘਰੇ ਤਾਂ ਨਿਗਾਹ ਹੀ ਲੋਕਾਂ ਦੀ ਚੁਗਲੀਆਂ ਕਰਨ ਨੂੰ ਮਿੰਟ 'ਚ ਬੀਹਾਂ ਵਰਗੀ ਆ, ਤੁਰੀ ਫਿਰਦੀ ਆ ਸਾਰਾ ਦਿਨ ਲੱਟ ਲੱਟ ਕਰਦੀ। ਉਹੀ ਗੱਲ ਆ ਯਾਰ, ਲਹੂ ਪੀ ਕਰਿਆ ਹੀ ਕੰਮ ਜਿਹੜਾ ਨਹੀਂ ਕਰਨਾ ਸੀ।
ਕੀ ਹੋ ਗਿਆ?
ਅਗਲੇ ਲੜਵਾਈ।
ਕਿਹਨੂੰ ਲੜਵਾਇਆ ਜੀ?
ਤਾਈ ਕਹਨੂੰ।
ਉਹ ਤਾਂ ਸਾਰਾ ਦਿਨ ਸਿੰਗ ਫਸਾਈ ਰੱਖਦੇ ਨੇ।
ਸਿੰਘ ਕਿਉਂ ਫਸਾਈਦਾ? ਅਗਲੇ ਮੁੰਡੇ ਰਿਸ਼ਤਾ ਹੁੰਦਾ ਸੀ। ਤਾਈ ਇਹਦੀ ਕੰਧ ਉੱਤੇ ਦੇਖ ਕੇ ਕਹਿੰਦੀ ਸਾਡੀ ਉਂਗਲਾਂ ਲਾਦੀਆਂ।
ਨਾ ਕੰਧ ਤੋਂ ਦੇਖ ਕੇ ਉਹ ਰਿਸ਼ਤੇ ਵਾਲੇ ਭੱਜ ਗਏ।
ਨਾ ਤੂੰ ਉਂਗਲਾਂ ਲਾਈਆਂ ਉਹਦੇ ਨਹੀਂ ਬਹੂ ਦੇ।
ਮੈਂ ਕਿਹਾ ਕੋਈ ਉਂਗਲਾਂ ਉਂਗਲਾਂ ਨਹੀਂ ਲਾਈਆਂ, ਮੈਂ ਵੀਰਪਾਲ ਨੂੰ ਦੇਖਦੀ ਸੀ।
ਹੋਰ ਕਿਨਾ ਤੂੰ ਬਣ ਬਣ ਜਾ, ਨਹੀਂ ਤਾਂ ਨਾ ਹੂ ਭੈੜੀ ਇਹ ਛਿੱਤਰ ਪਰੇਡ ਹੋਊਗੀ ਤੇ ਮੈਂ ਦੱਸਾਂ।
ਕੋਈ ਨਹੀਂ।
ਹਾਂ, ਆ ਤੈਨੂੰ ਛੱਡਤਾ ਮੈਂ, ਇਹ ਦੁਬਾਰਾ ਜੇ ਮੈਂ ਲਾਂਬਾ ਦਾ ਤੇਰੀਆਂ ਬੱਖੀਆਂ ਕੁੱਟ ਦੂੰ ਮੈਂ।
ਹੈ ਚੰਗਾ, ਨਹੀਂ ਲੱਗਦੀ।
ਹਾਂ।
ਹਾਏ ਨੀ ਭੈਣੇ, ਅੱਜ ਤਾਂ ਮੇਰੇ ਨਾਲ ਉਹਨਾਂ ਨੇ ਬਾਹਲੀ ਬੁਰੀ ਕਰੀ ਹੈਗੀ। ਸਾਡੇ ਵਾਲੇ ਵੱਡੇ ਨੇ ਮੇਰੇ ਖੁੰਡੇ ਮਾਰੇ, ਇਹਦਾ ਬੇੜਾ ਵਾਈ ਜੇ ਇਹਦਾ। ਹਾਏ ਜਮੀ ਮਾਰਤਾ, ਮੇਰੀ ਬਾਂਹ ਤੇ ਸੱਟ ਮਾਰੀ ਨੇ, ਇੱਥੇ ਮਾਰੀ। ਸਾਡੇ ਵਾਲਾ ਉਹ ਵੀ ਨਹੀਂ ਘਰੇ ਸੀਗਾ। ਅੱਜ ਤਾਂ ਮੈਂ ਇੱਕ ਪਾਸਾ ਕਰੂੰ, ਹੁਣ ਤਾਂ ਮੈਂ ਰਿਸ਼ਤਾ ਜਮਾ ਸਿਰੇ ਨਹੀਂ ਚੜਨ ਦਿੰਦੀ, ਭਾਵੇਂ ਕੁਛ ਹੋ ਜੇ। ਹੁਣ ਰਿਸ਼ਤਾ ਸਿਰੇ ਚੜ ਗਿਆ, ਫਿਰ ਮੇਰਾ ਵੀ ਜਿਉਣ ਦਾ ਕਾਹਦਾ ਫਾਇਦਾ ਗਾ। ਉਹੀ ਲਿਆਉਂਦਾ ਉਂਗਲਾਂ ਲਾ ਕੇ ਗੇਲਾ ਜਿਹੜਾ ਸਾਡੇ ਵਾਲੇ ਵੱਡੇ ਨੇ, ਉਸੇ ਦੀ ਉਂਗਲ ਤੇ ਚੜ ਕੇ ਲੜਿਆ ਮੇਰੇ ਨਾਲ। ਉਹਨੂੰ ਵੀ ਦੇਖਦੀ ਹੈ ਕਿੱਥੇ ਹੈਗਾ, ਜੇ ਉਹ ਹੋਊਗਾ ਤਾਂ ਇੱਥੇ ਕਿਤੇ। ਉਹਨੂੰ ਵੀ ਫੜਾ ਕੇ ਆਉਂਦੇ ਆ ਬੰਦਾ ਭੈਣ ਦੇ ਯਾਰ ਨੂੰ, ਜਿਹੜੇ ਸਾਡੇ ਘਰੇ ਲੜਾਈ ਪਵਾਉਂਦਾ ਗਾ। ਜੇ ਮੈਨੂੰ ਕੁਛ ਹੋ ਗਿਆ ਨਾ, ਅਸੀਂ ਗੇਲੇ ਨੂੰ ਨਿਕਲਣ ਨਹੀਂ ਦਿੰਦੇ, ਵਿੱਚ ਹੀ ਰੱਖਾਂਗੇ ਗੇਲੇ ਨੂੰ।
ਸਾਡੇ ਘਰੇ ਬਹੁਤ ਲੜਾਈ ਪਵਾਤੀ ਉਹਨੇ ਸਾਡੀ ਬੁੜੀ ਦੇ ਤੇ ਦੋਨਾਂ ਦੇ ਉਹੀ ਉਂਗਲਾਂ ਲਾਉਂਦਾ। ਮੈਨੂੰ ਕਿਰਨਾ ਦੱਸ ਕੇ ਗਈ ਸੀ ਵੀ ਗੇਲੇ ਹੀ ਲੈ ਕੇ ਆਇਆਗਾ ਬੰਦੇ, ਉਹੀ ਕਰਾਉਂਦਾ ਗਾ ਰਿਸ਼ਤਾ। ਹੁਣ ਨੀ ਮੈਂ ਛੱਡਦੀ ਗੇਲੇ ਨੂੰ, ਗੇਲੇ ਕੇ ਜਾਂਦੀ ਹਾਂ ਹੁਣ ਮੈਂ ਲਾਂਬਾ ਲੈ ਕੇ। ਗੇਲੇ ਨੂੰ ਟੱਕਰਦੀ ਹਾਂ, ਕਿੱਥੇ ਹੈਗਾ ਉਹ। ਮੈਂ ਹੁਣ ਗੇਲੇ ਦਾ ਖਹਿੜਾ ਨਹੀਂ ਛੱਡਦੀ ਹੈਗੀ ਜਿੰਨਾ ਚਿਰ ਮੈਂ ਗੇਲੇ ਤੋਂ ਬਦਲਾ ਨਹੀਂ ਲੈਂਦੀ ਭੈਣ ਦੇ ਯਾਰ ਤੋਂ। ਦੇਖਦੀ ਹਾਂ ਰੁੜਨੇ ਨੂੰ ਉਹ ਫਿਰਦਾ ਗਾ, ਉਹਦਾ ਕਰਦੀ ਹਾਂ ਕੰਘਾ 'ਚ ਜਾ ਕੇ। ਐਂ ਕਿਵੇਂ ਫਿਰਦਾ ਬੇ ਗੇਲੇ?
ਓ ਬਈ।
ਹੋਰ ਭਾਈ ਤਾਂ ਠੀਕ ਆ?
ਇਹ ਕਿਵੇਂ ਆ ਗਈ ਮੱਛੜੀ?
ਆਈ ਆਂ ਮੈਂ ਤੇਰੇ ਕੋਲ ਕੋਈ ਕੰਮ।
ਕਿਵੇਂ ਸੀ ਭਾਈ?
ਐ ਲੁਕੇ ਤੋਂ ਨਹੀਂ ਛੱਡਦਾ ਹੈਗਾ।
ਨਾ ਮੈਂ ਤਾਂ ਆਹ ਕੱਖ ਜਿਹਾ ਕੱਢਦਾ ਸੀ ਮਿਰਚਾਂ ਆਈਆਂ ਜੋ।
ਕੱਖ ਜਿਹਾ ਕੱਢਦੇ ਸੀ, ਤੈਨੂੰ ਸਾਡੇ ਘਰ ਪਾੜ ਕੇ ਕੁਛ ਮਿਲਦਾਗਾ?
ਮੈਂ ਤਾਂ ਭਾਈ ਤੁਹਾਨੂੰ ਕੁਛ ਨਹੀਂ ਆਖਿਆ।
ਕੁਛ ਕਿਉਂ ਨਹੀਂ ਕਿਹਾ ਹੈਗਾ? ਤੂੰ ਬੰਦੇ ਲਿਆਉਣਾ ਰਿਸ਼ਤੇ ਕਰਾਉਣ ਵਾਸਤੇ, ਤੈਨੂੰ ਕੀ ਮਿਲਦਾਗਾ?
ਰਿਸ਼ਤੇ ਫਿਰ ਦੱਸ ਪਈ ਸੀ, ਮੈਂ ਪਾਤੀ, ਮੈਂ ਕੋਈ ਛਾਂਪ ਨਹੀਂ ਪਵਾਈ, ਮੈਂ ਕੋਈ ਪੈਸਾ ਨਹੀਂ ਲੈਤਾ।
ਨਹੀਂ ਸਾਫ ਤਾਂ ਪਵਾਵੇਂਗਾ, ਉਹ ਚੜ ਚੜ ਕੇ ਤੇਰੀਆਂ ਉਂਗਲਾਂ ਤੇ ਸਾਡੇ ਘਰੇ ਲੜਾਈ ਕਰਦਾਗਾ। ਤੇ ਆਹ ਦੇਖ ਮੇਰਾ ਕਿਵੇਂ ਜੁੰਡੇ ਪੁੱਟੇ ਨੇ, ਨਾਲੇ ਮੇਰੀਆਂ ਦੇਖ ਲੈ ਬਾਹਾਂ ਕਿਵੇਂ ਮਰੋੜੀਆਂ ਨੇਗੀਆਂ।
ਕੌਣ ਭਾਈ?
ਉਹ ਸਾਡੇ ਵਾਲਾ ਸੜੂਆ।
ਮਾੜੀ ਗੱਲ ਹੈ ਭਾਈ, ਫਿਰ ਮੈਂ ਤਾਂ ਉਹਨੂੰ ਆਖਿਆ ਨਹੀਂ ਵੀ ਤੂੰ ਲੜ ਘਰੇ, ਮੈਂ ਤੈਨੂੰ ਕਹਿਣਾ ਹੁਣ।
ਕਿਉਂ ਨਹੀਂ ਆਖਿਆ? ਸਾਰੀ ਗੱਲਬਾਤ ਤੇਰੀ ਦੱਸੀ ਹੋਈ ਆ ਉਹਨੂੰ। ਮੈਂ ਤੈਨੂੰ ਦੱਸਾਂ, ਬੰਦੇ ਵਾਲੇ ਕੰਮ ਕਰ ਲੈ ਜੇ ਹੁੰਦੇ ਆ ਤੇਥੋਂ, ਫੇਰ ਨਾ ਕਹੀਂ ਗਲਾਵੇਂ 'ਚ ਹੱਥ ਪਾ ਕੇ ਨਾ ਬੱਕਰਾ ਬਣਾ ਲੂੰਗੀ ਇੱਥੇ।
ਮੈਂ ਤਾਂ ਭਾਈ ਕੁਛ ਨਹੀਂ ਆਖਿਆ, ਤੂੰ ਤਾਂ ਮੇਰੇ ਤੇ ਖਾਮਖਾ ਔਖੀ ਹੋ ਗਈ। ਸਾਕ ਸਾਕ
ਕਿਆ ਹੋ ਗਈ ਔਖੀ ਤੂੰ? ਤੇਥੋਂ ਬਿਨਾਂ ਉਹਦੇ ਕੋਈ ਉਂਗਲ ਨਹੀਂ ਲਾਉਂਦਾ ਹੈਗਾ। ਉਹ ਇੱਕ ਥੱਪੜ ਗਾ, ਠੀਕ ਹੈ ਨਾ, ਹਿੱਕਾ ਨੀ ਥੱਪੜੀ ਜਾਂਦਾ ਹੈਗਾ ਉਹ ਵੀ ਮੈਂ ਬਹੂ ਲਿਆਉਂਗਾ, ਬਹੂ ਲਿਆਉਂਗਾ।
ਸਾਕ ਉਹਨੂੰ ਹੋਇਆ। ਖਾ ਖਾ ਕੇ ਕੀ ਆਈ ਐ, ਮਾੜਾ ਜਿਹਾ ਠੰਡਾ ਹੋਈ ਆ।
ਖਾ ਕੇ ਆਈ ਆਂ ਤੇਰਾ ਕਾਲਜਾ, ਹੋਰ ਕੀ ਖਾ ਕੇ ਆਈ ਆਂਗੀ?
ਮੇਰਾ ਕਾਲਜਾ ਤਾਂ ਸਾਡੇ ਨਹੀਂ ਖਾਣੋਂ ਹਟਦੇ।
ਹਾਂ, ਖਾਣੋਂ ਨਹੀਂ ਹਟਦੇ। ਤੇ ਜਿਹੜੀਆਂ ਤੂੰ ਗੱਲਾਂ ਬਾਤਾਂ ਕਰਦਾ ਫਿਰਦਾ ਨਾ ਪਿੰਡ ਦੇ ਵਿੱਚ, ਸਭ ਦੀ ਮੈਨੂੰ ਸੀਆਈਡੀ ਆਉਂਦੀ ਹੈਗੀ। ਉਹ ਜਿਹੜੀ ਸੀਮਾ ਪੱਟ ਰੱਖੀ ਹੈਗੀ, ਉਹਦੀ ਮੈਨੂੰ ਮੇਰੇ ਕੋਲ ਮਾੜੀ ਮਾੜੀ ਰਿਪੋਰਟ ਤੇਰੇ ਬਾਰੇ।
ਹੈਂ?
ਕਿਤੇ ਬਣਿਆ ਫਿਰਦਾ ਹੋਵੇਂਗਾ। ਜਿਹੜਾ ਪਰਸੋਂ ਸਮਾਨ ਫੜਾ ਕੇ ਆਇਆ ਉੱਥੇ ਮੋੜ ਤੇ ਖੜ ਕੇ, ਉਹਦਾ ਵੀ ਮੈਨੂੰ ਪਤਾ।
ਉਹ
ਤੇ ਜੇ ਸਾਡਾ ਉਹ ਮੁੰਡੇ ਦਾ ਤਾਂ ਕੁਛ ਰਹਿਣ ਨਹੀਂ ਦਿੱਤਾ ਨਾ, ਤੇ ਘਰੇ ਮੈਂ ਤੈਨੂੰ ਵੜਨ ਜੋਕਰਾ ਵੀ ਨਹੀਂ ਛੱਡਦੀ ਹੈਗੀ।
ਉਹ
ਤੇ ਤੂੰ ਹੁਣ ਆਪਦੇ ਆਪ ਨੂੰ ਥਾਂ ਕਰ ਲਈ ਜਿਹੜੀ ਤੇਰੇ ਨਾਲ ਬਣੂਗੀ।
ਉਹ ਭਾਈ ਮੇਰੀ ਗੱਲ ਤਾਂ ਸੁਣ ਲਾ, ਹੱਥ ਬਣਾ ਲਾ, ਟਿਕ ਜਾ, ਗਵਾਂਢੀ ਸੁਣ ਲੈਣਗੇ।
ਹੱਥ ਕਿਉਂ ਬਣਾ ਲਾ? ਉੱਥੇ ਖੜਦਾ ਨਾ, ਮੈਂ ਗੋਹਾ ਸੁੱਟਣ ਜਾਂਦੀ ਮੋੜ ਤੇ ਖੜਾ ਹੁੰਦਾ ਨਾ, ਫੋਨ ਤੇ ਹੈੱਡਫੋਨ ਲਾਏ ਕੰਨ 'ਚ।
ਚੁੱਪ ਕਰ ਜਾ, ਚੁੱਪ ਕਰ ਉਹ ਚੁੱਪ ਕਰ ਜਾ, ਗਵਾਂਢੀ ਸੁਣ ਲੈਣਗੇ, ਚੁੱਪ ਕਰ ਜਾ।
ਸੁਣੀ ਜਾਣ ਦੇ, ਸਾਡੇ ਵਿੱਚ ਤੇਰੇ ਤੇ ਰੌਲਾ ਪਵਾਏਗਾ।
ਆਹੋ, ਉਹ ਮੇਰੀ ਗੱਲ।
ਜਾਂ ਤਾਂ ਉਹਨੂੰ ਟਕਿਆ ਦੇ ਬੰਦਿਆਂ ਵਾਂਗੂ, ਕਹਦੇ ਰਿਸ਼ਤਾ ਕਰਾਉਣਾ ਨਹੀਂ, ਤੇ ਨਹੀਂ ਫਿਰ ਖੇਡਣੇ ਤੇਰੇ ਵੀ ਖਿੰਡੀ ਲੈ ਦੋ ਚਾਰ ਦਿਨਾਂ 'ਚ। ਜਿਵੇਂ ਮੇਰੇ ਉਹਨੇ ਜੁੰਡੇ ਪੱਟੇ ਨੇ ਨਾ, ਉਹ ਤਾਂ ਕਿਹੜੀ ਚੂੜੇ ਵਾਲੀ ਲਿਆਊਗਾ।
ਅੱਛਾ, ਹੁਣ ਤੂੰ ਮੈਨੂੰ ਡਰਾਉਣ ਆਈ ਐ? ਹੈਂ?
ਐ ਡਰਾਉਂਦੀ ਨਹੀਂ, ਇਹ ਡਰਾਬਾ ਨਾ ਸਮਝੀ, ਮੈਂ ਤੈਨੂੰ ਕਰਕੇ ਦਿਖਾਊਂ।
ਹਾਂ। ਹੂੰ, ਜਾਂ ਕਰ ਲਿਓ ਜਿਹੜਾ ਕੋਈ ਕਰਨਾ ਹੋਇਆ, ਕਰ ਲਿਓ, ਕੋਈ ਗੱਲ ਨਹੀਂ।
ਹਾਂ, ਕਿਤੇ ਤੂੰ ਚਾਂਬਲਿਆ ਫਿਰਦਾ ਹੋਵੇਂਗਾ। ਉਹ ਤੁਹਾਡੇ ਵਾਲੀ ਤੇਰੀ ਭਰਜਾਈ ਆ ਜਿਹੜੀ ਡਰਦੀ ਹੋ ਤੇਥੋਂ, ਮੈਂ ਨੀ ਡਰਦੀ ਹੈਗੀ।
ਉਹ ਕਰ ਲਿਓ ਤੁਸੀਂ ਜਿਹੜਾ ਉਹ ਕਰਨਾ ਹੋਇਆ।
ਹਾਂ, ਮੈਂ ਤੈਨੂੰ ਕਰਕੇ ਦਿਖਾਊਂ ਸਾਰਾ ਕੁਛ ਹੁਣ।
ਆਈ ਐ ਚੜੀ ਲੈ ਘਰੇ ਰੋਬ ਮਾਰਨ ਇੱਥੇ।
ਚੜੀ ਨਾਲੇ ਹੋਰ ਛੜਾ ਢੇੜ ਲਾਉਂਦਾ ਉਂਗਲਾਂ ਸਾਰਾ ਦਿਨ, ਭੈਣ ਦਾ ਯਾਰ।
ਆ ਕਰ ਲਈ ਕੀ ਕਰਨਾ ਹੋਇਆ। ਭੈਣ ਦੇ ਯਾਰ ਦੀ ਨੂੰ ਇਹਨੂੰ ਕੀ ਪਤਾ ਲੱਗ ਗਿਆ, ਸਿਆਪਾ ਹੀ ਹੋ ਗਿਆ ਕਿਤੇ ਹੋਰ ਨਾ ਅੱਧ ਮੂਲ ਖੜਾ ਕਰਦੇ ਭੈਣ ਇਹਦੀ। ਇਹ ਤਿੱਖੀ ਵਾਲੀ ਇਹ ਤਾਂ ਓਏ ਊਂ ਹੀ ਚੱਲਦੀ ਐ ਲੋਤਰ ਲੋਤਰ ਓਏ। ਇਹ ਤਾਂ ਬੈਰ ਪੈ ਗਿਆ ਮਿੱਤਰਾ, ਸਾਕ ਤਾਂ ਕਿਹੜਾ ਹੋਇਆ। ਚਲੋ ਦੇਖਦੇ ਆ ਫਿਰ ਬਣਦਾ ਕੀ ਐ, ਕੰਜਰਾਂ ਦੀ ਉਹਨਾਂ ਸਿਆਪਾ ਪਾ ਲਈ ਕੋਈ।